ਸੰਗਤ ਗੱਜ ਕੇ ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਬਹੁਤ ਦੂਰ ਦੁਰਾਡੇ ਤੋਂ, ਫਿਰੋਜ਼ਪੁਰ ਤੋਂ ਲੈ ਕੇ, ਉਧਰੋਂ ਗੁਰਦਾਸਪੁਰ ਤੋਂ ਲੈ ਕੇ, ਇੱਧਰੋਂ ਫਰੀਦਕੋਟ, ਬਠਿੰਡੇ ਤੋਂ ਲੈ ਕੇ ਸੰਗਤਾਂ ਆਈਆਂ ਹੈ। ਸਾਰੀਆਂ ਸੰਗਤਾਂ ਦਾ ਦਾਸ ਤਹਿ ਦਿਲੋਂ ਧੰਨਵਾਦ ਕਰਦਾ ਹੈ ਕਿ ਇੰਨੀ ਧੁੰਦ ਦੇ ਵਿੱਚ, ਠੰਡ ਦੇ ਵਿੱਚ ਤੁਸੀਂ ਬਹੁਤ ਅੰਮ੍ਰਿਤ ਵੇਲੇ ਤੋਂ ਲੈ ਕੇ ਚੱਲੇ ਹੋਏ ਹੋ, ਕਿਉਂਕਿ ਜੋ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਸਾਡੇ ਬੰਦੀ ਸਿੰਘ ਜੇਲ੍ਹ 'ਚ ਬੰਦ ਹੈ, ਉਹਨਾਂ ਦੀ ਰਿਹਾਈ ਵਾਸਤੇ ਕੌਮੀ ਇਨਸਾਫ਼ ਮੋਰਚਾ ਪਿਛਲੇ ਦੋ ਸਾਲਾਂ ਤੋਂ ਚੱਲ ਰਿਹਾ ਹੈ। ਵੱਖ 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 ਸਮਿਆਂ ਤੇ ਵੱਡੇ ਪ੍ਰੋਟੈਸਟ ਹੋਏ, ਛੱਬੀ ਜਨਵਰੀ ਨੂੰ, ਪੰਦਰਾਂ ਸਤੰਬਰ ਨੂੰ, ਪੰਦਰਾਂ ਅਗਸਤ ਨੂੰ, ਵੱਖ-ਵੱਖ ਸਮਿਆਂ ਤੇ ਬਹੁਤ ਵੱਡੇ ਮਾਰਚ ਹੋਏ, ਪਰ ਹਾਲੇ ਤੱਕ ਪੰਜਾਬ ਪ੍ਰਸ਼ਾਸਨ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਜਾਂ ਕੇਂਦਰ ਸਰਕਾਰ ਨੇ ਬਿਲਕੁਲ ਹੀ ਕੋਈ ਧਿਆਨ ਨਹੀਂ ਦਿੱਤਾ, ਜਿਵੇਂ ਕੁਝ ਵਾਪਰਿਆ ਹੀ ਨਾ ਹੋਵੇ। ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਸਿੱਖਾਂ ਤੋਂ ਬਿਨਾਂ ਹੋਰ, ਮੈਂ ਨਹੀਂ ਕਹਿੰਦਾ ਕਿ ਬਾਕੀ ਕੌਮਾਂ ਦੇ ਬੰਦੇ ਜੇਲ੍ਹਾਂ 'ਚ ਰਹਿਣ, ਪਰ ਕੋਈ ਵੀ ਸਿੱਖਾਂ ਤੋਂ ਬਿਨਾਂ ਐਸਾ ਵਿਅਕਤੀ ਨਹੀਂ, ਕਿਸੇ ਹੋਰ ਕੌਮ ਦਾ ਬੰਦਾ ਤੀਹ ਸਾਲ ਤੋਂ ਜੇਲ੍ਹ 'ਚ ਬੈਠਾ, ਹਿੰਦੁਸਤਾਨ ਦੀ ਜੇਲ੍ਹ 'ਚ ਬੰਦਾ ਬੈਠਾ ਵਿਖਾ ਦਿਓ। ਇਹ ਸਿੱਖਾਂ ਨਾਲ ਹੀ ਧੱਕੇ ਹੋ ਰਹੇ, ਜ਼ੁਲਮ ਹੋ ਰਹੇ ਆ। ਅੱਜ ਵੀ ਬਹੁਤ ਸ਼ਾਂਤਮਈ ਇਹ ਪ੍ਰੋਗਰਾਮ ਕੌਮੀ ਇਨਸਾਫ਼ ਮੋਰਚੇ ਦੇ ਆਗੂਆਂ ਨੇ ਦਿੱਤਾ ਸੀ, ਜਿਹਦੇ 'ਚ ਵੱਖ-ਵੱਖ ਮਹਾਂਪੁਰਖ, ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਨਗਰ ਪੰਚਾਇਤਾਂ, ਬਹੁਤ ਸਾਰੀਆਂ ਤਾਲਮੇਲ ਕਮੇਟੀਆਂ, ਬੜੀ ਦੂਰੋਂ ਦੂਰੋਂ ਕਾਰ ਸੇਵਾ ਵਾਲੇ ਮਹਾਂਪੁਰਖ ਦੂਰੋਂ ਦੂਰੋਂ ਸੰਗਤਾਂ ਲੈ ਕੇ ਪਹੁੰਚੇ। ਪਰ ਨੀਚਤਾ ਦੀ ਹੱਦ ਕੀਤੀ ਹੈ ਪੰਜਾਬ ਪ੍ਰਸ਼ਾਸਨ ਨੇ, ਪੰਜਾਬ ਗੌਰਮੈਂਟ ਨੇ। ਬਹੁਤ ਥਾਵਾਂ ਤੇ ਲਾਠੀ ਚਾਰਜ ਹੋਇਆ, ਜੋ ਕੌਮੀ ਇਨਸਾਫ਼ ਮੋਰਚੇ ਦੇ ਆਗੂਆਂ ਦੇ ਉੱਪਰ ਲਾਠੀ ਚਾਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਉਸ ਤੋਂ ਬਾਅਦ ਕੌਮੀ ਇਨਸਾਫ਼ ਮੋਰਚੇ ਵਾਲੀ ਜਗ੍ਹਾ ਤੇ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਅਤੇ ਹੋਰ ਵੀ ਦੋ ਥਾਂ ਤੇ ਪਤਾ ਲੱਗਾ ਹੈ ਕਿ ਅੱਥਰੂ ਅੱਥਰੂ ਗੈਸ ਦੀ ਵਰਤੋਂ ਕਰਕੇ ਸੰਗਤਾਂ ਦੇ ਉੱਪਰ ਭਾਰੀ ਤਸ਼ੱਦਦ ਕੀਤਾ ਹੈ। ਅਸੀਂ ਭਗਵੰਤ ਸਿੰਘ ਮਾਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਕਿੰਨੇ ਕੁ ਵਾਰੀ ਤੂੰ ਇਹ ਕਰੇਗਾ? ਸੰਗਤਾਂ ਦੇ ਵਿੱਚ ਇਹਦੇ ਨਾਲ ਰੋਸ ਵਧੇਗਾ, ਇਹਦੇ ਨਾਲ ਰੋਹ ਵਧੇਗਾ। ਅਸੀਂ ਸਿਰਫ ਸ਼ਾਂਤਮਈ ਢੰਗ ਦੇ ਨਾਲ ਹਲੇ ਕੌਮੀ ਇਨਸਾਫ਼ ਮੋਰਚੇ ਦੇ ਆਗੂਆਂ ਦੇ ਕਹਿਣ ਦੇ ਉੱਪਰ ਅੱਜ ਸ਼ਾਂਤਮਈ ਪ੍ਰਦਰਸ਼ਨ ਕਰਨ ਦਾ ਇੱਕ ਪ੍ਰੋਗਰਾਮ ਲੈ ਕੇ ਆਏ ਸੀ। ਅਸੀਂ ਕੌਮੀ ਇਨਸਾਫ਼ ਮੋਰਚੇ ਦੇ ਆਗੂਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਭਵਿੱਖ ਦੇ ਵਿੱਚ ਜਿਹੋ ਜਿਹਾ ਵੀ ਤੁਸੀਂ ਪ੍ਰੋਗਰਾਮ ਉਲੀਕੋਗੇ, ਜਿਹੋ ਜਿਹਾ ਤੁਸੀਂ ਪ੍ਰੋਗਰਾਮ ਦਿਓਗੇ, ਅਸੀਂ ਡਟ ਕੇ ਤੁਹਾਡੇ ਨਾਲ ਖੜਾਂਗੇ। ਅੱਜ ਵੀ ਅਸੀਂ ਚਾਹੁੰਦੇ ਹਾਂ ਕਿ ਤੁਰੰਤ ਜਿਹੜੇ ਬੰਦੇ ਸਾਡੇ ਵੱਖ-ਵੱਖ ਥਾਵਾਂ ਤੇ ਅਰੈਸਟ ਕੀਤੇ ਆ, ਵੱਖ-ਵੱਖ ਥਾਣਿਆਂ ਦੇ ਵਿੱਚ ਬੰਦ ਕੀਤੇ ਆ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਕਿਉਂਕਿ ਨਹੀਂ ਤੇ ਹੋਰ ਸੰਗਤਾਂ ਦੇ ਵਿੱਚ ਇਹ ਜਿਹੜਾ ਪ੍ਰਦਰਸ਼ਨ ਹੈ ਹੋਰ ਤਰ੍ਹਾਂ ਦਾ ਰੂਪ ਧਾਰਨ ਕਰ ਸਕਦਾ ਹੈ, ਜਿਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ।
ਇਹ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਇਹ ਸ਼ਾਂਤਮਈ ਪ੍ਰੋਟੈਸਟ ਨੂੰ ਪੁੱਠਾ ਗੇੜਾ ਨਾ ਦੇ, ਪੁੱਠੇ ਪਾਸੇ ਨਾ ਤੋਰ, ਕਿਉਂਕਿ ਇਹ ਸਿੱਖ ਕੌਮ ਜਿਹੜੀ ਹੈ ਇਹ ਬਹੁਤ ਵੱਡੀਆਂ ਭਾਵਨਾ ਰੱਖਦੀ ਹੈ, ਬਹੁਤ ਵੱਡਾ ਰੋਹ ਰੱਖਦੀ ਹੈ, ਵੱਡੇ ਵੱਡੇ ਸੰਘਰਸ਼ ਇਹਨਾਂ ਨੇ ਸਰ ਕੀਤੇ ਹੈ। ਇਸ ਕਰਕੇ ਇਹ ਤੇ ਇੱਕ ਬਹੁਤ ਸ਼ਾਂਤਮਈ ਢੰਗ ਦੇ ਨਾਲ ਸਾਡਾ ਪ੍ਰੋਗਰਾਮ ਸੀਗਾ। ਇਸ ਲਈ ਤੁਰੰਤ ਹੀ ਸਾਰੇ ਜਿਹੜੇ ਬੰਦੇ ਫੜੇ ਆ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।